Singh Sahib Giani Harpreet Singh ਦੀ ਇੱਕ ਹੋਰ ਵੀਡੀਓ ਵਾਇਰਲ ਹੋ ਗਈ। ਵੀਡੀਓ ਕਿਹੜੀ? ਵੀਡੀਓ ਉਹ ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਸਾਹਮਣੇ ਬੈਠੇ ਹੈ। ਜਿਵੇਂ ਦੀ ਵੀਡੀਓ ਪਹਿਲਾਂ ਵਾਇਰਲ ਹੋਈ ਸੀ ਕੁਝ ਸਕਿੰਟਾਂ ਦੀ, ਹੁਣ ਕੁਝ ਸਕਿੰਟਾਂ ਦੀ ਇੱਕ ਹੋਰ ਵੀਡੀਓ ਉਸੇ ਇੰਟਾਇਰ ਵੀਡੀਓ ਕਲਿੱਪ ਦੇ ਵਿੱਚੋਂ ਵਾਇਰਲ ਹੋਈ ਹੈ। ਨਵੀਂ ਵੀਡੀਓ ਦੱਸੀ ਜਾ ਰਹੀ ਹੈ। ਇਹਦੇ ਵਿੱਚ ਜ਼ਿਕਰ ਹੋ ਰਿਹਾ ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦੇ ਵਿਆਹ ਦਾ। ਉਹ ਵਿਆਹ ਜਿਹੜਾ ਪਹਿਲਾਂ ਆਲਰੇਡੀ ਚਰਨਜੀਤ ਸਿੰਘ ਚੰਨੀ ਵਾਸਤੇ ਵਿਵਾਦ ਬਣਿਆ ਹੋਇਆ ਸੀ, ਹੁਣ ਗਿਆਨੀ ਹਰਪ੍ਰੀਤ ਸਿੰਘ ਲਈ ਵਿਵਾਦ ਬਣ ਗਿਆ। ਵਿਰਸਾ ਸਿੰਘ ਵਲਟੋਹਾ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਕੁਝ ਗੱਲਾਂ ਲਿਖੀਆਂ ਵੀਡੀਓ ਸ਼ੇਅਰ ਕਰਕੇ, ਜਿਵੇਂ ਕਿ ਉਹ ਪਹਿਲਾਂ ਵੀ ਉਹਨਾਂ ਨੇ ਲਿਖਿਆ ਸੀ ਕਿ ਉਹਨਾਂ ਨੂੰ ਕਿਸੇ ਦੇ ਥਰੂ ਇਹ ਵੀਡੀਓ ਮਿਲੀ। ਖੈਰ ਮੰਨ ਲੈਂਦੇ ਆ, ਪਰ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਐਲੀਗੇਸ਼ਨ ਇਹਦੇ ਵਿੱਚ ਲਾਏ ਨੇ ਉਹ ਆਪਣੇ ਪੱਧਰ ਤੇ, ਆਪਣੇ ਮਿਆਰ ਤੇ ਗੰਭੀਰ ਦੱਸੇ ਜਾ ਰਹੇ ਆ। ਖੈਰ, ਹਾਲਾਂਕਿ ਉਹਦੇ ਜਵਾਬ ਦੇ ਇਵਜ਼ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਇਹ ਕਹਿੰਦੇ ਸੁਣਾਈ ਦਿੰਦੇ ਆ ਕਿ ਹਾਂ ਮੈਂ ਕੀਤਾ, ਪਰ ਕਿਹਨਾਂ ਕੰਡੀਸ਼ਨਸ ਦੇ ਵਿੱਚ ਕੀਤਾ ਇਹ ਕੋਈ ਨਹੀਂ ਜਾਣਦਾ। ਹੁਣ ਕੀ ਕੀਤਾ, ਆਓ ਵਿਰਸਾ ਸਿੰਘ ਵਲਟੋਹਾ ਦਾ ਪਹਿਲਾਂ ਉਹ ਬਿਆਨ ਪੜ੍ਹ ਕੇ ਸੁਣਾਉਂਦੇ ਆ, ਨਾਲ ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਵੀਡੀਓ ਕਲਿੱਪ ਸੁਣਾਵਾਂਗੇ। ਦਰਅਸਲ ਵਿਰਸਾ ਸਿੰਘ ਵਲਟੋਹਾ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਵੀਡੀਓ ਵਾਇਰਲ ਕਰਕੇ ਲਿਖਦੇ ਨੇ ਕਿ ਇੱਕ ਹੋਰ ਵੀਡੀਓ ਵਾਇਰਲ, ਇਹ ਵੀਡੀਓ ਵੀ ਪੰਦਰਾਂ ਅਕਤੂਬਰ ਦੀ ਮੇਰੀ ਪੰਜ ਸਿੰਘ ਸਾਹਿਬਾਨਾਂ ਅੱਗੇ ਪੇਸ਼ੀ ਸਮੇਂ ਦੀ ਹੈ, ਇਸ ਕਰਕੇ ਇਸ ਵੀਡੀਓ ਨੂੰ ਵੀ ਮੈਂ ਆਪਣੇ ਪੇਜ ਤੇ ਅਪਲੋਡ ਕਰ ਰਿਹਾ। ਮੈਨੂੰ ਕੱਲ ਸ਼ਾਮ ਕਿਸੇ ਪੱਤਰਕਾਰ ਨੇ ਇਹ ਵੀਡੀਓ ਕਲਿੱਪ ਦੇ ਵਾਇਰਲ ਹੋਣ ਬਾਰੇ ਜਾਣਕਾਰੀ ਦਿੱਤੀ। ਮੇਰੀ ਤਲਬੀ ਸਮੇਂ ਹੋਈ ਵੀਡੀਓਗ੍ਰਾਫੀ ਜੋ ਸਿੰਘ ਸਾਹਿਬਾਨਾਂ ਨੇ ਸ਼ੁਰੂ ਵਿੱਚ ਹੀ ਕਿਹਾ ਸੀ ਕਿ ਇਹ ਅਸੀਂ ਮੀਡੀਆ ਨੂੰ ਜਾਰੀ ਕਰਾਂਗੇ, ਪਰ ਪਤਾ ਹੀ ਨਹੀਂ ਕਿਉਂ ਇਹ ਜਾਰੀ ਨਹੀਂ ਕੀਤੀ ਗਈ। ਇਸ ਕਲਿੱਪ ਵਿੱਚ ਪੰਜ ਸਿੰਘ ਸਾਹਿਬਾਨ ਸਾਹਮਣੇ ਤਲਬੀ ਰੂਪ ਵਿੱਚ ਮੈਂ ਬੈਠਾ ਹੋਇਆ ਹਾਂ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਮੰਨਿਆ ਹੈ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨਾਲ ਮੇਰੀ ਸਾਂਝ ਹੈ। ਉਸੇ ਸਾਂਝ ਸਦਕਾ ਹੀ ਮੈਂ ਚੰਨੀ ਦੇ ਮੁੱਖ ਮੰਤਰੀ ਹੁੰਦਿਆਂ ਉਹਨਾਂ ਦੇ ਬੇਟੇ ਦੀ ਸ਼ਾਦੀ ਵਿੱਚ ਅਕਤੂਬਰ ਵੀਹ ਸੌ ਇੱਕੀ ਦੇ ਵਿੱਚ ਸ਼ਾਮਿਲ ਹੋਇਆ ਸੀ। ਜਦੋਂ ਮੈਂ ਸਵਾਲ ਕੀਤਾ ਕਿ ਉਸ ਕਾਂਗਰਸ ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ, ਤੋਪਾਂ ਤੇ ਗੋਲੀਆਂ ਦੇ ਨਾਲ ਢਹਿ ਢੇਰੀ ਕੀਤਾ ਸੀ, ਉਸੇ ਕਾਂਗਰਸ ਦੇ ਪੰਜਾਬ ਦੇ ਮੁੱਖ ਮੰਤਰੀ ਚੰਨੀ ਦੇ ਬੇਟੇ ਦੀ ਸ਼ਾਦੀ ਵਿੱਚ ਤੁਹਾਡਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਸ਼ਾਮਿਲ ਹੋਣਾ, ਕਿਉਂਕਿ ਉਸ ਵੇਲੇ ਕਾਰਜਕਾਰੀ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਕੌਮ ਲਈ ਨਾਮੋਸ਼ੀਜਨਕ ਹੈ। ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਬੇਨਤੀ ਕਰਕੇ ਪੁੱਛਿਆ, ਮਰਿਆਦਾ ਅਨੁਸਾਰ ਕੋਈ ਵੀ ਜਥੇਦਾਰ ਸਾਹਿਬ ਜਾਂ ਸਿੰਘ ਸਾਹਿਬ ਕਿਸੇ ਪਤਿਤ ਸਿੱਖ ਦੀ ਅਰਦਾਸ ਨਹੀਂ ਕਰ ਸਕਦਾ, ਫਿਰ ਤੁਸਾਂ ਮਰਿਆਦਾ ਨੂੰ ਭੰਨ ਕੇ ਪਤਿਤ ਦੇ ਆਨੰਦ ਕਾਰਜ ਦੀ ਅਰਦਾਸ ਕਿਉਂ ਕੀਤੀ? ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਉਹ ਮੈਂ ਜਾਣਦਾ ਹਾਂ ਕਿ ਕਿਸ ਹਾਲਤ ਤੇ ਕਿਸ ਮਜਬੂਰੀ 'ਚ ਮੈਨੂੰ ਪਤਿਤ ਦੀ ਪਤਿਤ ਦੀ ਅਰਦਾਸ ਕਰਨੀ ਪਈ।
ਗਿਆਨੀ ਹਰਪ੍ਰੀਤ ਸਿੰਘ ਜੀਓ, ਤੁਸੀਂ ਹੁਣ ਸੰਗਤ ਨੂੰ ਦੱਸ ਹੀ ਦਿਓ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਜਾਂ ਕਿਹੜੀ ਮਜਬੂਰੀ ਦੇ ਵਿੱਚ ਤੁਸੀਂ ਇਹ ਅਰਦਾਸ ਕੀਤੀ। ਕੀ ਕੌਮ ਦੇ ਜਥੇਦਾਰ ਤੇ ਐਸੀ ਕਿਹੜੀ ਤੋਪ ਵਿੱਢੀ ਸੀ ਜਾਂ ਧਮਕਾਇਆ ਸੀ ਜਿਸ ਕਰਕੇ ਤੁਹਾਨੂੰ ਮਜਬੂਰੀ ਵਿੱਚ ਪਤਿਤ ਦੀ ਅਰਦਾਸ ਕਰਨੀ ਪੈ ਗਈ? ਤੁਸਾਂ ਪਤਿਤ ਦੀ ਅਰਦਾਸ ਕਰਨ ਦੀ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਪੰਥ ਕੋਲੋਂ ਮਾਫੀ ਕਿਉਂ ਨਹੀਂ ਮੰਗੀ? ਕੀ ਤੁਹਾਡੇ ਕੋਲੋਂ ਕਾਂਗਰਸੀ ਮੁੱਖ ਮੰਤਰੀ ਚੰਨੀ ਦੇ ਦਬਾਅ ਦੇ ਤਹਿਤ ਆਪਣੇ ਪਤਿਤ ਬੇਟੇ ਦੀ ਅਰਦਾਸ ਕਰਵਾਈ ਗਈ ਸੀ? ਗਿਆਨੀ ਹਰਪ੍ਰੀਤ ਸਿੰਘ ਜੀ, ਮਰਿਆਦਾ ਸਾਰਿਆਂ ਲਈ ਹੁੰਦੀ ਹੈ, ਤੁਸਾਂ ਮਰਿਆਦਾ ਕਿਉਂ ਭੰਗ ਕੀਤੀ? ਇਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਜਿਹੜੇ ਖੜੇ ਕੀਤੇ ਨੇ, ਉਹ ਸ਼ਾਇਦ ਇਸ ਕਲਿੱਪ ਦੇ ਵਾਜ਼ਿਆ ਹੋਣ ਤੋਂ ਬਾਅਦ ਉੱਦਾਂ ਵੀ ਖੜੇ ਹੋਏ ਸੀ। ਉੱਦਾਂ ਵੀ ਬੜੇ ਜਥੇਬੰਦਕ ਲੋਕ ਨੇ, ਜਥੇਬੰਦਕ ਪੰਥਕ ਲੋਕ ਨੇ ਜਿਹੜੇ ਇਹ ਸਵਾਲ ਖੜੇ ਕਰ ਸਕਦੇ ਨੇ ਔਰ ਹੁਣ ਵੀ ਸ਼ਾਇਦ ਹੋਣਗੇ। ਔਰ ਇਸੇ ਦਰਮਿਆਨ ਸਿੰਘ ਸਾਹਿਬ ਨੂੰ ਵਿਰਸਾ ਸਿੰਘ ਵਲਟੋਹਾ ਨੇ ਪੁੱਛਿਆ ਸੀ ਕਿ ਤੁਸੀਂ ਕਿਉਂ ਸ਼ਾਮਿਲ ਹੋਏ ਸੀ, ਔਰ ਉਹਦੇ ਜਵਾਬ ਦੇ ਇਵਜ਼ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਸੀ ਕਿ ਮੈਂ ਜਿਹਨਾਂ ਹਾਲਾਤਾਂ ਦੇ ਵਿੱਚ, ਜਿਹੜੀਆਂ ਮਜਬੂਰੀਆਂ ਦੇ ਵਿੱਚ ਹੋਇਆ ਸੀ, ਉਹ ਮੈਨੂੰ ਪਤਾ। ਹੁਣ ਇਹ ਮਜਬੂਰੀਆਂ ਕੀ ਨੇ ਜਾਂ ਕੀ ਨਹੀਂ, ਇਹ ਗਿਆਨੀ ਹਰਪ੍ਰੀਤ ਸਿੰਘ ਬਿਹਤਰ ਜਾਣਦੇ ਹੋਣਗੇ। ਹਾਲਾਂਕਿ ਹੋ ਸਕਦਾ ਕਿ ਉਹ ਇਸ ਬਾਰੇ ਜਾਣਕਾਰੀ ਵੀ ਦੇ ਦੇਣ, ਪਰ ਆਉਂਦਾ ਸਮਾਂ ਹੁਣ ਇਸ ਮਾਮਲੇ 'ਚ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣ ਵਾਲੀ ਗੱਲ ਹੈ। ਉਹ ਵੀਡੀਓ ਕਲਿੱਪ ਜਿਹੜੀ ਵਿਰਸਾ ਸਿੰਘ ਵਲਟੋਹਾ ਨੇ ਨਾਲ ਸਾਂਝੀ ਕੀਤੀ ਹੈ, ਆਓ ਉਹ ਦਿਖਾਉਂਦੇ ਹਾਂ।
ਚੰਨੀ ਸਾਹਿਬ ਨਾਲ ਤੁਸੀਂ ਕਹਿਤਾ ਜੀ ਮੇਰੀ ਸਾਂਝ ਹੈ, ਹਨਾ?
ਹਾਂ, ਮੈਂ ਤਾਂ ਮੰਨ ਗਿਆ ਬਾਰੇ ਤੋਂ ਬਾਅਦ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ ਜਦੋਂ ਮੈਂ ਕਹਿ ਹੀ ਦਿੱਤਾ।
ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ,
ਪਰ ਕਿਸ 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 ਹਾਲਤ ਚ ਕੀਤੀ ਹੈ, ਕਿਸ ਪੋਜੀਸ਼ਨ ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਉੱਥੇ ਜਿਹੜੇ ਹਾਜ਼ਰੀਨ ਜਾਣਦੇ ਆ।
ਗਲਤ ਹੋ ਗਿਆ, ਗਲਤ ਹੋ ਗਿਆ।
ਤੁਸੀਂ ਤੁਸੀਂ ਆਪਦਾ।